ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਫੇਰ ਖੜੇ ਆ ਜੀ ਪਿੰਡ ਮੱਲਾ ਤੇ ਬਾਈ ਇੰਦਰਜੀਤ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਵੀਡੀਓ ਦੇ ਵਿੱਚ ਤੁਹਾਨੂੰ ਦੋ ਨਗ ਦਿਖਾਵਾਂਗੇ, ਜਿਹਦੇ 'ਚ ਇੱਕ ਮਿੱਤਰੋ ਬਹੁਤ ਸੋਹਣੀ ਗਾਂ ਸੂਣ ਵਾਲੀ ਤੇ ਇੱਕ ਮਿੱਤਰੋ ਦੁੱਧੋਂ ਡਰਾਈ ਮੱਝ। ਬਾਈ ਦਾ ਜਿਹੜਾ ਘਰ ਹੈ ਗੁਰਦੁਆਰੇ ਦੇ ਬਿਲਕੁਲ ਨਾਲ ਤੇ ਤਹਿਸੀਲ ਜੈਤੋ ਆ ਤੇ ਜ਼ਿਲ੍ਹਾ ਮਿੱਤਰੋ ਫਰੀਦਕੋਟ ਹੈ। ਸੋ ਚੰਗੀ ਆਪਾਂ ਤੁਹਾਨੂੰ ਚੰਗੇ ਦੁੱਧ ਵਾਲੀ ਗਾਂ ਦਿਖਾਉਣ ਜਾ ਰਹੇ ਹਾਂ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਮਿੱਤਰੋ ਕਰੋ ਸੰਪਰਕ। ਸੋ ਪਹਿਲਾਂ ਲੇਬੇ ਦੀ ਬਣਤਰ ਆਪਾਂ ਦਿਖਾ ਕੇ, ਬਹੁਤ ਸੋਹਣੀ ਚੰਗਾ ਮੋਟਾ ਥਣ ਹੈ। ਥੋੜ੍ਹੀਆਂ ਜਿਹੀਆਂ ਭਲਾਂ ਕੀਤੀਆਂ ਨੇ, ਕੋਈ ਖਾਸ ਗੱਲ ਨਹੀਂ ਕਿਉਂਕਿ ਕਿਸੇ ਕਿਸੇ ਦੇ ਭਲਾਂ ਹੋ ਜਾਂਦੀਆਂ ਨੇ। ਸੋ ਚਾਰੋਂ ਪਾਸੋਂ ਆਪਾਂ ਲੇਵਾ ਤੁਹਾਨੂੰ ਦਿਖਾ ਰਹੇ ਹਾਂ। ਹਾਂਜੀ ਬਾਈ ਇੰਦਰਜੀਤ, ਕੀ ਹਾਲ ਹੈ?
ਠੀਕ ਆ ਬਾਈ, ਤੂੰ ਸੁਣਾ ਦੇ।
ਠੀਕ ਹੈ ਸਿਹਤਾਂ?
ਚੜ੍ਹਦੀ ਕਲਾ ਜੀ।
ਤੇ ਅੱਜ ਆਪਣੇ ਕੋਲ ਦੋ ਨਗ ਹੈ ਕਰਦੇ ਆ।
ਹਾਂਜੀ ਹਾਂਜੀ, ਇਹ ਦੋਨੇ ਘਰ ਦੇ ਹੀ ਆ ਬਾਈ, ਕੋਈ ਲਈ। ਹਾਂਜੀ ਹਾਂਜੀ ਹਾਂਜੀ।
ਓਕੇ, ਤੇ ਇਹਦੀ ਆਪਾਂ ਗੱਲ ਕਰੀਏ ਕਿਹੜਾ ਸੂਆ ਸੂੰਦੀ ਹੈ?
ਇਹ ਤੀਜਾ ਸੂਆ ਸੂਗੀ ਬਾਈ, ਪੱਚੀ ਕਿਲੋ ਦੁੱਧ ਚੋਇਆ ਆਪਣਾ ਘਰ ਦੀ ਗਾਂ ਇਹ, ਕੋਈ ਲਈ ਲੂਈ ਨਹੀਂ।
ਠੀਕ ਹੈ, ਠੀਕ ਹੈ,
ਹਾਂ, ਘਰੇ ਰੱਖਣ ਨੂੰ ਤੋਹਫਾ ਯਾਰ ਬਾਈ ਇਹ, ਫਰਜ਼ ਕਰ ਜੇ ਕੋਈ ਕਹੇ ਦੇ ਨਾ ਉਹ ਚੀਜ਼ ਆ ਘਰੇ ਰੱਖਣਾ, ਆਪਾਂ ਘਰੇ ਤੋਂ ਆ ਗਿਆ ਖਵਾਇਆ।
ਹੂੰ, ਓਕੇ,
ਹਾਂ ਹਾਂਜੀ, ਛੇ ਛੇ ਅਪ੍ਰੈਲ ਨੂੰ ਦਿਨ ਪੂਰੇ ਆ ਬਾਈ ਇਹਦੇ।
ਠੀਕ ਹੈ। ਛੇ ਅਪ੍ਰੈਲ ਨੂੰ ਦਿਨ ਪੂਰੇ ਆ, ਪੱਚੀ ਲੀਟਰ ਦੂਜੇ ਸੂਏ ਦਾ ਕੱਢਿਆ ਵਾ ਦੁੱਧ।
ਹਾਂ ਛੇ, ਹਾਂਜੀ ਹਾਂਜੀ ਚੋਇਆ ਵਾ। ਤੇ ਬਾਕੀ ਨੰਬਰ ਦੋ ਵੀ ਇਹ ਤਾਂ ਤੁਰਨੋਂ ਖੜ ਜਾਂਦੀ ਆ।
ਠੀਕ ਹੈ, ਜਦੋਂ ਤਿਆਰ ਹੁੰਦੀ ਆ।
ਹਾਂ, ਤਿਆਰ ਹੁੰਦੀ ਆ ਤਾਂ ਭਲਾ ਕਰੀ ਫਿਰਦੀ ਹੁਣ ਆ ਲਈ ਅਗਲਾ।
ਹਾਂ, ਹਜੇ ਤੱਕ ਢਿੱਲਾਂ ਵਾਲ ਬਹੁਤ ਪਏ ਆ ਹਨਾ।
ਹਾਂ ਜੀ, ਹਾਂਜੀ ਹਾਂਜੀ, ਉਹ ਤੂੰ ਆਉਣਾ ਕਰਕੇ ਮੈਂ ਚੱਲ ਬਣਾ ਦਿੰਦਾ, ਇਹੋ ਜੀ ਗੱਲ ਨਹੀਂ, ਜਿਹੜਾ ਮਰਜ਼ੀ ਫੜੀ ਆ ਬਈ ਯਾਰ।
ਠੀਕ ਹੈ, ਓਕੇ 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 ਓਕੇ, ਠੰਡੀ ਸੀਲ ਫੁੱਲ ਆ ਹਨਾ।
ਮਾੜਾ ਰੱਸਾ ਛੱਡ ਦਿੰਦਾ ਉੱਤੇ ਖੜਕ ਤੇ ਰੱਸਾ ਹੱਟ ਕੇ ਪਾਉਣਾ ਬਈ।
ਠੀਕ ਹੈ। ਸੋ ਜਿਹੜੇ ਵੀਰ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਸੰਪਰਕ। ਤੁਸੀਂ ਦੇਖ ਸਕਦੇ ਹੋ ਖੁੱਲੀ ਛੱਡੀ ਵੀ ਮਿੱਤਰੋ ਮੌਜ ਨਾਲ ਖੜੀ ਆ। ਤੇ ਕਿਸੇ ਵੀ ਭਰਾ ਨੇ ਫਾਰਮ ਦੇ ਵਿੱਚ ਲਿਜਾਣੀ ਹੋਵੇ ਤੇ ਜਾਂ ਕਿਸੇ ਨੂੰ ਹੋਰ ਮਿੱਤਰੋ ਲੋੜ ਹੋਵੇ ਤਾਂ ਜ਼ਰੂਰ ਕਰਿਓ ਸੰਪਰਕ।
ਬਸ ਦੋਨੇ ਪਾਸੇ ਚਲੋ। ਹਾਂ, ਖੜ ਜਾ ਓਏ।
ਤੁਰ ਤੁਰ ਪੈਂਦੀ ਤੋਰ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ, ਕੱਦ ਮਿੱਤਰੋ ਦਰਮਿਆਨਾ, ਵਜਨ ਚੰਗਾ, ਸਿਹਤ ਪੱਖੋਂ ਬਹੁਤ ਸੋਹਣੀ ਹੈ। ਸੋ ਦੁੱਧ ਫੇਰ ਆਪਾਂ ਕਹਿਣਾ ਵੀ ਪੱਚੀ ਲੀਟਰ ਦੂਜੇ ਸੂਏ ਦਾ ਦੁੱਧ। ਕਿਹੜਾ ਟੀਕਾ ਕਿਹੜਾ ਲੱਗਿਆ ਬਾਈ?
ਟੀਕੇ ਦਾ ਨਹੀਂ ਪਤਾ ਕੋਈ ਬਾਈ।
ਯਾਦ ਨਹੀਂ?
ਨਾ, ਗਿਆਰਾਂ ਸੌ ਰੁਪਇਆ ਲਿਆ ਸੀ ਡਾਕਟਰ ਨੇ।
ਓਕੇ, ਮੁੱਲ ਫਿਰ ਕੀ ਕਰਤਾ ਜੀ?
ਮੁੱਲ ਇਹਦਾ ਨੱਬੇ ਹਜ਼ਾਰ ਆ ਬਾਈ।
ਮੁੱਲ ਨੱਬੇ ਹਜ਼ਾਰ ਆ, ਮਾਨਤਾਨ ਹੋ ਜੂ ਹਨਾ।
ਹੋ ਜੂ ਹੋ ਜੂ ਜੀ, ਹਾਂਜੀ।
ਠੀਕ ਹੈ,
ਜਗਾੜ ਵਾਲਾ ਤਾਂ ਬੰਬ ਹੀ ਕੱਢ ਦਿੰਦੀ ਯਾਰ ਬਾਈ।
ਓਕੇ, ਬਹੁਤ ਸੋਹਣੀ ਤਿਆਰ ਹੁੰਦੀ ਹੈ।
ਹਾਂਜੀ, ਬਹੁਤ ਜੀ ਬਹੁਤ ਆ, ਤਿਆਰ ਆ ਵੇਖ ਲਓ ਬਾਈ।
ਹੈਂ, ਹਾਂ ਠੀਕ ਹੈ। ਤੇ ਦੂਜੀ ਦਿਖਾ ਰਹੇ ਜੀ ਮਿੱਤਰੋ, ਹਾਂ ਦੁੱਧੋਂ ਡਰਾਈ ਧਾਕ ਤਲਵਾਰੀ ਮੱਝ। ਸੂਆ ਕਿਹੜਾ ਜੀ ਇਹਦਾ?
ਤੀਜੇ ਸੂਏ ਸੂਗੀ ਬਾਈ।
ਤੀਜਾ ਸੂਆ ਸੂ ਗਈ।
ਹਾਂਜੀ,
ਕਿੰਨਾ ਕੁ ਦਿਨ ਬਾਕਾ, ਕਿੰਨਾ ਚਿਰ ਰਹਿੰਦਾ ਸੂਣ ਚ?
ਸਾਢੇ ਸੱਤ ਮਹੀਨੇ ਦੀ ਗੱਭਣ ਆ ਬਾਈ ਇਹ,
ਸਾਢੇ ਸੱਤ ਮਹੀਨਿਆਂ ਦੀ ਗੱਭਣਾ, ਦੁੱਧੋਂ ਹਟ ਗਈ।
ਦੁੱਧੋਂ ਹਟ ਗਈ। ਹਾਂਜੀ,
ਠੀਕ ਹੈ, ਸਹੀ ਇਹਨੇ ਦੁੱਧ ਕਿੰਨਾ ਕੱਢਿਆ ਵਾ?
ਪੰਦਰਾਂ ਸੋਲਾਂ ਕਿਲੋ ਦਿੱਤਾ ਬਾਈ।
ਓਕੇ ਓਕੇ ਓਕੇ, ਹਾਂ ਕੱਦ ਕਾਠ ਤਾਂ ਬਹੁਤ ਆ ਹਨਾ।
ਕੱਲੀ ਲਿੱਸੀ ਲਿੱਸੀ ਕੱਦ ਵੇਖ ਬਾਈ ਡਾਕਟਰ ਮੇਰੇ ਜਿਹੜਾ ਕੱਦ। ਹਾਂ, ਲੰਮੀ ਤੇ ਕੱਦ ਵੇਖ ਮੇਰਾ ਮੇਰੇ ਇਹ ਵੀ ਉਵੇਂ ਸੀਲ ਆ ਇਹ ਵੀ।
ਹਾਂ ਠੀਕ ਹੈ।
ਹਾਂ ਹਾਂ,
ਤੇ ਮੁੱਲ ਇਹਦਾ ਜੀ ਕੀ ਕਰਤਾ ਫਿਰ ਆਪਾਂ?
ਮੁੱਲ ਇਹਦਾ ਸਿਰਫ ਬਾਹਠ ਹਜ਼ਾਰ ਰੁਪਏ ਹੀ ਆ ਬਾਈ।
ਬਾਹਠ ਹਜ਼ਾਰ।
ਹਾਂਜੀ ਹਾਂਜੀ, ਹਾੜ ਚ ਸੂਣਾ ਬਾਈ, ਬਹੁਤ ਵਧੀਆ ਰੁੱਤ ਸੂਣਾ ਇਹਨੇ।
ਠੀਕ ਹੈ, ਠੀਕ ਹੈ,
ਉਹ ਵੀ ਇਹ ਖੜਦੀ ਹੈ ਕਰਮ ਵਾਲੀ, ਉਹ ਚੱਕਰ ਨਹੀਂ, ਕਿਉਂਕਿ ਘਰੋਂ ਪਸ਼ੂ ਆ।
ਓਕੇ ਓਕੇ ਓਕੇ, ਤੇ ਫੋਨ ਨੰਬਰ ਇੱਕ ਵਾਰੀ ਫੇਰ ਦੱਸ ਦਿਓ ਜੀ।
ਚੁਰਾਨਵੇਂ ਛੇ ਸੌ ਸੈਂਤੀ ਜੀ, ਅਠਾਰਾਂ ਤਿੰਨ ਛਪੰਜਾ ਜੀ।
ਚੁਰਾਨਵੇਂ ਛੇ ਸੈਂਤੀ ਅਠਾਰਾਂ ਤਿੰਨ ਛਪੰਜਾ।
ਹਾਂਜੀ ਹਾਂਜੀ
ਸੋ ਮੁੱਲ ਬਾਹਠ ਹਜ਼ਾਰ ਆ, ਮਾਨਤਾਨ ਬਾਹਠ ਦੇ ਵਿੱਚੋਂ ਹੋ ਜਾਊਗਾ। ਤੀਜੇ ਸੂਏ ਬਾਈ ਕਹਿੰਦਾ ਵੀ ਸੂਣੀ ਹੈ ਤੇ ਸੱਤ ਸਾਢੇ ਸੱਤ ਮਹੀਨੇ ਦੀ ਗੱਭਣ ਹੈ।
ਹਾਂਜੀ ਬਾਕੀ ਬੱਚਾ ਭਲਾ ਜੰਮਦੀ ਦਾ ਮਰਜ਼ੀ, ਕੋਈ ਚੱਕਰ ਨਹੀਂ, ਜਿਵੇਂ ਹੁਣ ਖੜੀ ਐਂ ਮਿਲ ਪੈਂਦੀ ਹੈ ਇਹ।
ਓਕੇ ਓਕੇ ਓਕੇ
ਹਾਂਜੀ ਨਹੀਂ, ਰਾਹ ਦੇ ਵਿਚਾਲੇ ਖੜੀ ਹੈ, ਕੌਣ ਖੜ ਕੋਈ ਯਾਰ,
ਹਾਂ ਨਹੀਂ ਐ ਹਨਾ, ਸੜਕ ਦੇ ਵਿਚਾਲੇ ਖੜੀ ਆ।
ਸੜਕ ਦੇ ਵਿਚਾਲੇ ਖੜੀ ਹੈ ਜਮਾਂ ਬਾਈ।
ਇਹ ਮਾੜਾ ਤੋਰੇ ਜੀ, ਇੱਕ ਲੰਮੇ ਤੋਰ ਤੇ ਮਾੜੀ ਜੀ ਬਸ।
ਆਇਆ ਓਏ, ਫੜ ਕੇ ਤੋਰਨੀ ਪੈਂਦੀ ਹੈ ਬੱਚਿਆਂ ਨੂੰ ਬਾਈ।
ਓਕੇ।
ਹਾਂ, ਚੰਗਾ ਚੰਗਾ।
ਸੋ ਜੇਕਰ ਕਿਸੇ ਭਰਾ ਨੇ ਮਿੱਤਰੋ ਵੀਡੀਓ ਬਣਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਤੇ ਬਿਆਸੀ ਇੱਕ ਸੌ ਚੌਵੀ। ਧੰਨਵਾਦ।